ਐਮਐਸਪੀ ਨੂੰ ਕਾਨੂੰਨੀ ਮਾਨਤਾ ਦਿਵਾਉਣ ਦੇ ਲਈ ਸ਼ੰਭੂ ਬੈਠੇ ਕਿਸਾਨਾਂ ਨੂੰ ਤਕਰੀਬਨ ਸੌ ਦਿਨ ਹੋ ਗਏ। ਜਦੋਂ ਸ਼ੰਭੂ ਬਾਰਡਰ ਧਰਨਾ ਲੱਗਿਆ ਸੀ, ਕਿਸਾਨ ਜਥੇਬੰਦੀਆਂ ਨੇ ਕਾਲ ਦਿੱਤੀ ਸੀ ਕਿ ਅਸੀਂ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਅਸੀਂ ਪ੍ਰੋਟੈਸਟ ਕਰਾਂਗੇ, ਅਸੀਂ ਧਰਨਾ ਦੇਵਾਂਗੇ BJP ਸਰਕਾਰ ਦੇ ਖਿਲਾਫ। ਪਰ BJP ਸਰਕਾਰ ਨੇ ਹਰਿਆਣਾ ਦੇ ਵਿੱਚ ਕਿਸਾਨਾਂ ਨੂੰ ਐਂਟਰੀ ਨਹੀਂ ਹੋਣ ਦਿੱਤੀ, ਤਾਂ ਕਿਸਾਨ ਸ਼ੰਭੂ ਬਹਿ ਗਏ। ਚਲਦਿਆਂ ਚਲਦਿਆਂ ਸਮਾਂ ਇਹੋ ਜਿਹਾ ਆਇਆ ਜਿਹੜਾ ਆਉਣਾ ਹੀ ਸੀ ਕਿ Lok Sabha ਦੀ ਚੋਣ ਅਨਾਉਂਸ ਹੋ ਹੋ ਗਈ, ਕੋਡ ਆਫ ਕੰਡਕਟ ਦੇਸ਼ ਦੇ ਵਿੱਚ ਲਾਗੂ ਹੋ ਗਿਆ, ਕਿਸਾਨ ਪੱਕਾ ਮੋਰਚਾ ਲਾ ਕੇ ਸ਼ੰਭੂ ਬਾਰਡਰ ਦੇ ਉੱਪਰ ਬੈਠ ਗਏ, ਜਿਹਦੇ ਚੋਂ ਵੱਡੀ ਜਥੇਬੰਦੀ ਸਰਵਣ ਸਿੰਘ ਪੰਧੇਰ ਸਾਹਿਬ ਆਪਣੇ ਨਾਲ ਨੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜਗਜੀਤ ਸਿੰਘ ਡੱਲੇਵਾਲ, ਸੁਰਜੀਤ ਸਿੰਘ ਫੂਲ, ਤਮਾਮ ਹੋਰ ਕਿਸਾਨ ਜਥੇਬੰਦੀਆਂ, ਕਿਸਾਨ ਯੂਨੀਅਨ ਆਜ਼ਾਦ ਬੈਠੇ ਨੇ। ਸੌ ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਸੌ ਦਿਨ ਹੋ ਗਏ ਤਾਂ ਆਪਣਾ ਇੱਕ ਪ੍ਰੋਗਰਾਮ ਰੱਖਿਆ ਵੱਡਾ, ਇੱਥੇ ਸ਼ੰਭੂ ਬਾਰਡਰ ਇਕੱਠ ਕੀਤਾ। ਇਸ ਇਕੱਠ ਦੇ ਵਿੱਚ ਮੇਨ ਜਿਹੜਾ ਫੋਕਸ ਰਿਹਾ ਉਹ ਰਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ Modi ਚੋਣ ਪ੍ਰਚਾਰ ਦੇ ਸਬੰਧ ਦੇ ਵਿੱਚ Punjab ਆ ਰਹੇ ਨੇ, Punjab ਆ ਕੇ BJP ਦੇ ਹੱਕ ਦੇ ਵਿੱਚ ਪ੍ਰਚਾਰ ਕਰਨਗੇ। ਤੇ ਜਥੇਬੰਦੀਆਂ ਨੇ ਆਪਣਾ ਪ੍ਰੋਗਰਾਮ ਦਿੱਤਾ ਕਿ ਜਿਸ ਤਰੀਕੇ ਦੇ ਨਾਲ ਅਸੀਂ ਅੱਗੇ ਵਧ ਰਹੇ ਹਾਂ ਕਿ BJP ਦੇ ਲੀਡਰਾਂ ਨੂੰ ਸਵਾਲ ਕਰਾਂਗੇ, ਉਹਨਾਂ ਹੀ BJP ਦੇ ਲੀਡਰਾਂ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਆਉਂਦੇ ਨੇ, ਜਦੋਂ ਉਹ Punjab ਦੇ ਵਿੱਚ ਪ੍ਰਚਾਰ ਕਰਨ ਆਉਣਗੇ ਤਾਂ ਅਸੀਂ ਸਵਾਲ ਪੁੱਛਾਂਗੇ। ਇਸੇ ਪੂਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਕਿਸਾਨ ਦੇ ਵੱਡੇ ਨੇਤਾ ਪੰਧੇਰ ਸਾਹਿਬ ਨਾਲ ਨੇ। ਪੰਧੇਰ ਸਾਹਿਬ, ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ, ਤੇ ਕੀ ਫਿਰ ਪ੍ਰੋਗਰਾਮ ਹੈ ਤੁਹਾਡਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਵਾਲ ਕਰਨ ਦਾ?
ਹਾਂ, ਦੇਖੋ, ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਵਾਲ ਆ, ਅਸੀਂ ਵੱਡੇ ਜਥੇ ਬਣਾ ਕੇ ਜਥੇਬੰਦੀ ਰੈਲੀ ਉਧਰ ਜਾਵਾਂਗੇ, ਠੀਕ ਹੈ। ਚੰਗਾ ਤੇ ਇਹ ਹੋਵੇ ਪ੍ਰਸ਼ਾਸਨ ਅਜਿਹਾ ਕਰੇ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ, ਤਾਂ ਸਾਨੂੰ ਸਵਾਲ ਜਵਾਬ ਕਰਨ ਦਾ ਹੱਕ ਦਿੱਤਾ ਜਾਵੇ। ਜੇ ਇਹ ਇਹ ਸਾਡਾ ਨਿਬੜ ਜੂਗਾ, ਅਸੀਂ ਵਿਰੋਧ ਵੀ ਨਹੀਂ ਕਰਾਂਗੇ। ਦੁਨੀਆ ਦੇ ਸਾਹਮਣੇ ਗੱਲ ਆ ਜਾਊਗੀ ਵੀ ਪ੍ਰਧਾਨ ਮੰਤਰੀ ਜੀ ਕੀ ਕਹਿਣਾ ਚਾਹੁੰਦੇ ਆ ਮੰਗਾਂ ਤੇ, ਕਿਸਾਨ ਕੀ ਕਹਿਣਾ ਚਾਹੁੰਦੇ, ਕੋਈ ਵੱਡੀ ਗੱਲ ਨਹੀਂ ਹੈਗੀ। ਅਸੀਂ ਵੀ ਦੇਸ਼ ਦੇ ਆ, ਉਹ ਵੀ ਦੇਸ਼ ਦੇ ਪ੍ਰਧਾਨ ਮੰਤਰੀ।
ਕੋਈ BJP ਦੇ ਲੀਡਰਾਂ ਦੇ ਨਾਲ ਕੋਈ ਚਿੱਠੀ ਪੱਤਰੀ ਕਰ ਲੈਂਦੇ ਕਿ ਤੁਹਾਡਾ ਦੇਸ਼ ਦਾ ਸਭ ਤੋਂ ਵੱਡਾ ਨੇਤਾ ਆ ਰਿਹਾ, ਸਾਨੂੰ ਟਾਈਮ ਹੀ ਦਵਾ ਦਿਓ ਗੱਲਬਾਤ ਦੇ ਲਈ।
ਨਹੀਂ, ਦੇਖੋ, ਇਹ ਤਾਂ ਸੁਨੀਲ ਜਾਖੜ ਜੀ ਸਾਨੂੰ ਚੰਡੀਗੜ੍ਹ ਕਹਿ ਕੇ ਆਏ ਸੀ ਵੀ ਸਾਡੇ ਨਾਲ ਬਹਿ ਕੇ ਨਿਬੜ ਲਓ। ਅਸੀਂ ਤਾਂ ਉਦੋਂ ਕੁਰਸੀਆਂ ਵੀ ਵਿਹਲੀਆਂ ਰੱਖੀਆਂ, ਕਹਿ ਕੇ ਵੀ ਗਏ ਵੀ ਆ ਜਿਓ। ਉਹਨਾਂ ਨੇ ਕੋਈ ਡੇਟ ਨਹੀਂ ਦਿੱਤੀ, ਨਾ ਜਗ੍ਹਾ ਦਿੱਤੀ। ਅਸੀਂ ਜਗ੍ਹਾ ਵੀ ਦੇ ਦਿੱਤੀ ਤੇ ਡੇਟ ਵੀ। ਅਸੀਂ ਫੇਰ ਦੋਹਰੇ ਕਹਿਤਾ ਵੀ ਭਰਾਵਾ ਜੇ ਬਹਿਣਾ ਤੇ ਬਹਿ ਲਓ। ਹੁਣ ਉਹ ਬਹਿਣਾ ਹੀ ਨਹੀਂ ਚਾਹੁੰਦੇ। ਉਹਨਾਂ ਨੂੰ ਲੱਗਦਾ ਵੀ ਜੋ ਉਹਨਾਂ ਨੇ ਪਾਪ ਕਮਾਏ ਆ, ਉਹਨਾਂ ਦਾ ਮਤਲਬ ਜ਼ਬਾਨ ਕੰਬਦੀ ਆ, ਥਿੜਕਦੀ ਆ। ਉਹਨੂੰ ਲੱਗਦਾ ਵੀ ਉਹ ਕਿਸਾਨ ਆਗੂਆਂ ਨਾਲ ਅੱਖਾਂ ਨਾਲ ਅੱਖਾਂ ਪਾ ਕੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ।
ਨਹੀਂ, ਪਰ ਦੂਜੇ ਪਾਸੇ ਤੁਸੀਂ ਕਹਿੰਦੇ ਹੋ ਕਿ ਕਿਸਾਨਾਂ ਕਿਸਾਨਾਂ ਦੇ ਉੱਪਰ ਜਿਹੜੇ ਜ਼ਬਰ ਕੀਤੇ ਨੇ ਉਹਨਾਂ ਨੂੰ ਲੈ ਕੇ ਪਾਪ ਉਹ ਮੰਨਦੇ ਨੇ ਕਿ ਸਾਡੇ ਤੋਂ ਪਾਪ ਹੋਇਆ, ਪਰ ਉਹ ਕਹਿੰਦੇ ਨੇ ਇੱਕ ਤਰੀਕ ਤਾਂ ਲੰਘ ਜਾਣ ਦਿਓ, ਦੋ ਨੂੰ ਦੇਖ ਲਾਂਗੇ ਅਸੀਂ ਕਿਸਾਨਾਂ ਨੂੰ।
ਹਾਂ, ਨਹੀਂ ਦੇਖਿਆ ਤੇ ਜਿਹੜਾ ਪਹਿਲੇ ਕਾ ਪਾਪ ਕਮਾਏ ਆ ਉਹਨਾਂ ਦਾ ਇਹ ਨਿਪਟਾਰਾ ਨਹੀਂ ਹੋਇਆ, ਉਹ ਫੇਰ ਕਹਿੰਦੇ ਇਹ ਦੋਹਰੇ ਪਾਪ ਕਮਾਉਣੇ ਆ। ਚੰਗੀ ਗੱਲ ਆ ਜੀ, ਕਮਾ ਲੈਣ। ਜਦੋਂ ਹਾਕਮਾਂ ਦੇ, ਦੇਖੋ, ਕਦੀ ਵੀ ਡਿਕਟੇਟਰਸ਼ਿਪ ਦੀ ਕਬਰ ਲੋਕ ਨਹੀਂ ਪੁੱਟਦੇ ਹੁੰਦੇ, ਉਹਦੀਆਂ ਆਪਣੀਆਂ ਨੀਤੀਆਂ ਤੇ ਪਾਲਿਸੀਆਂ ਉਹਦੀ ਕਬਰ ਪੁੱਟਦੀਆਂ ਉਹਨਾਂ। ਜੋ ਕੁਝ ਇਹ ਬੋਲ ਰਹੇ ਨੇ, ਇਹ ਇਹਨਾਂ ਦੀ ਕਬਰ ਪੁੱਟਣ ਵਾਲਾ ਵਾ ਗੱਲ। ਉਹਨਾਂ ਕਹਾ ਕੋਈ ਗੱਲ ਨਹੀਂ, ਚਾਰ ਜੂਨ ਨੂੰ ਮਾਰੇ ਡੱਬੇ ਚੋਂ ਪਤਾ ਲੱਗ ਜੂ ਤੁਸੀਂ ਕਿੰਨੇ ਕੁ ਹਰਮਨ ਪਿਆਰੇ ਜੇ ਲੋਕਾਂ ਦੇ, ਤੁਸੀਂ ਕਿੰਨਾ ਕੁ ਚੰਗਾ ਕੰਮ ਕੀਤਾ। ਤੁਸੀਂ ਦੇਖ ਲਿਓ, ਚਾਰ ਜੂਨ ਨੂੰ ਤੁਹਾਨੂੰ ਆਪੇ ਜਵਾਬ ਆਏ ਨਾ। ਉਦੋਂ ਬਾਅਦ ਤੁਸੀਂ ਮੀਡੀਆ ਤੇ ਅਗਾੜੀ ਹੋਣ ਜੋਗੇ ਵੀ ਨਹੀਂ ਹੋਣਾ।
ਜੇਕਰ ਕੋਈ ਟਕਰਾਅ ਦੀ ਸਥਿਤੀ ਬਣਦੀ ਹੈ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਸਾਹਮਣੇ ਤੁਸੀਂ ਜਾਓਗੇ, ਸਵਾਲ ਪੁੱਛੋਗੇ, ਪ੍ਰਸ਼ਾਸਨ ਵਿੱਚ ਹੋਊਗਾ, ਤਾਂ ਇੱਕ ਟਕਰਾਅ ਵੀ ਤਾਂ ਹੋ ਸਕਦਾ ਉੱਥੇ।
ਨਾ, ਅਸੀਂ ਟਕਰਾਅ ਕਰਨਾ ਹੀ ਨਹੀਂ। ਟਕਰਾਅ ਉਹ ਕਰਨ, ਅਸੀਂ ਪਿੰਡੇ ਸਾਡੇ ਨੰਗੇ, ਅਸੀਂ ਡੰਗਾ ਖਾ ਲਾਂਗੇ। ਕਿਉਂਕਿ ਟਕਰਾਅ ਉਹ ਕਰਨਗੇ, ਅਸੀਂ ਨਹੀਂ ਕਰਦੇ।
ਅਕਸਰ ਇਹ ਦੇਖਿਆ ਗਿਆ ਨਾ ਕਿ ਜਦੋਂ ਸਵਾਲ ਹੁੰਦੇ ਨੇ, ਭਾਵੇਂ BJP ਦੇ ਲੀਡਰਾਂ ਨੂੰ ਸਵਾਲ ਪੁੱਛੇ ਗਏ ਕਿਸਾਨਾਂ ਵੱਲੋਂ ਜਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਸਵਾਲ ਪੁੱਛੇ ਗਏ, ਤਾਂ ਉੱਥੇ ਤਲਖੀ ਤਾਂ ਹੋਈ ਹੈ।
ਨਾ ਦੇਖੋ, ਤਲਖੀ ਉਹ ਤਾਂ ਉਹ ਜ਼ੋਰ ਨਾਲ ਕਰਦੇ ਆ ਨਾ। ਜੇ ਸਵਾਲ ਦਾ ਅਸੀਂ ਤਾਂ ਕਹਿੰਦੇ ਤੁਸੀਂ ਆਪਦੀ ਮਰਜ਼ੀ ਨਾਲ ਦੇ ਲਓ, ਵੀਡੀਓ ਚੱਲ ਰਹੀ ਆ, ਤੁਸੀਂ ਗਲਤ ਦੇ ਲਓ ਚਾਹੇ ਸਹੀ ਦੇ ਲਓ, ਲੋਕਾਂ ਨੇ ਦੇਖਣਾ ਨਾ, ਸਾਰੀ ਸੰਸਾਰ ਨੇ ਵੀ ਕੀ ਆ। ਉਹ ਸਵਾਲ ਦਾ ਜਵਾਬ ਦਿੰਦੇ ਹੀ ਨਹੀਂ ਹੈ। ਹੋਰ ਨੇ ਪਾਸੇ ਈਟੀਓ ਸਾਹਿਬ ਕਿੱਧਰ ਚਲੇ ਗਏ, ਉਹ ਦੇਖੀ ਵੀਡੀਓ, ਈਟੀਓ ਸਾਹਿਬ ਨੂੰ ਸਵਾਲ ਸੈਂਟਰ ਵਾਲੇ ਕਰ ਰਹੇ ਆ, ਉਹ ਬੱਤੀ ਬਾਰੇ ਦੱਸੀ ਜਾਂਦੇ, ਬਾਈ ਜੀ ਤੁਹਾਡੀ ਸਰਕਾਰ ਆਉਣੀ ਆ, ਤੁਸੀਂ ਦੂਜੇ ਵਿਰੋਧੀ ਧਿਰ ਦਾ ਪਾਰਟ ਜੇ, ਤੁਸੀਂ ਦੱਸੋ ਸਾਡੇ ਮੰਗਾਂ ਤੇ ਕਰੋਗੇ ਕੀ? ਤੇ ਮਤਲਬ ਲੱਗਦਾ ਵੀ ਇਹੋ ਜਿਹੇ ਬੰਦੇ ਜਾਂ ਤਾਂ ਗਲਤ ਚੋਣ ਹੋ ਗਈ ਸਾਡੀ, ਮੰਤਰੀ ਵੀ ਸਾਡਾ ਗਲਤ ਬਣ ਗਿਆ, ਉਹਨੂੰ ਸਵਾਲ ਵੀ ਨਹੀਂ ਸਮਝ ਆਉਂਦੇ ਜਾਂ ਜਾਂ ਉਹ ਦੇਣਾ ਨਹੀਂ ਚਾਹੁੰਦੇ।
ਨਹੀਂ, ਉਹ ਕਹਿੰਦੇ ਸੀ ਪਹਿਲਾਂ ਬੱਤੀ ਬਾਰੇ ਗੱਲ ਕਰ ਲਓ, ਫਿਰ ਆਪਾਂ ਅੱਗੇ ਗੱਲ ਕਰ ਲਾਂਗੇ।
ਨਹੀਂ ਦੇਖੋ, ਬੱਤੀ ਦਾ ਤਾਂ ਮੁੱਦਾ ਨਹੀਂ ਨਾ ਹੈਗਾ। ਜੇ ਤਾਂ ਅਸੀਂ ਮੋਰਚੇ ਦੀਆਂ ਮੰਗਾਂ 'ਚ ਬੱਤੀ ਵੀ ਪਾਈ ਹੁੰਦੀ, ਬੱਤੀ ਬਾਰੇ ਦੱਸ ਦੇਣ ਵੀ ਬਿਜਲੀ ਬੋਰਡ ਦਾ ਹੁਣ ਨਵਾਂ ਬਿੱਲ ਆ ਗਿਆ, ਤੁਹਾਡੀ ਸਰਕਾਰ ਨੇ ਉਹਦਾ ਵਿਰੋਧ ਕੀਤਾ ਕਿ ਅਪੋਜ਼ ਕੀਤਾ? ਤੁਸੀਂ ਤਾਂ ਮੰਨ ਗਏ, ਤੁਸੀਂ ਸਤੱਤਰ ਗ੍ਰਿਡ ਨਿੱਜੀ ਹੱਥਾਂ ਵਿੱਚ ਦੇ ਦਿੱਤੇ, ਇਹਦਾ ਜਵਾਬ ਦੇ ਦੇਣ। ਜਿਹੜੇ ਗੱਲ ਤੇ ਜਵਾਬ ਦੇਣਾ ਉਹ ਦੇਣਾ ਨਹੀਂ ਹੈਗਾ। ਹੁਣ ਜੇ ਤਾਂ ਅੱਠ ਘੰਟੇ ਬਿਜਲੀ ਲੜਨ ਦੇ ਹੁੰਦੇ ਫਿਰ ਤਾਂ ਅਸੀਂ ਲੈ ਲੈਂਦੇ। ਇਹ Punjab ਦੀਆਂ ਮੰਗਾਂ ਨੇ, ਇਹਦੇ ਬਾਰੇ ਵੀ ਕਰ ਲਾਂਗੇ ਗਾਹਾਂ ਜਾ ਕੇ।
ਤੁਸੀਂ ਮੋਰਚੇ ਦਾ ਓਵਰਆਲ ਇੰਪੈਕਟ ਕੀ ਮੰਨਦੇ ਹੋ Lok Sabha ਚੋਣ ਦੇ ਉੱਪਰ ਤੇ ਖਾਸ ਕਰਕੇ BJP ਦੇ?
ਦੇਖੋ, ਹਾਕਮ ਜਾਂ ਜਿਹੜਾ ਸਰਕਾਰ ਦਾ ਮੀਡੀਆ ਕਦੀ ਇਹ ਪਰਸੈਪਸ਼ਨ ਨਹੀਂ ਮੰਨੂਗਾ ਵੀ ਇਹ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਕਰਕੇ ਮੁੱਦਿਆਂ ਤੇ ਇਸ ਵਾਰੀ ਦੇਸ਼ ਦਾ ਜਿਹੜਾ Election ਹੈ ਹੋ ਰਹੀ ਆ। ਬੇਸ਼ੱਕ ਉਹਦੇ ਵਿੱਚ ਹੁਣ ਬਥੇਰਾ ਕੁਝ ਠਕ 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 ਵੀ ਆਉਣ ਡਈ ਆ, ਬੜਾ ਕੁਝ ਹੋਣ ਡਿਆ ਵਾ, ਠੀਕ ਆ, ਕਿਉਂਕਿ ਉਹਨੂੰ ਪਤਾ ਵੀ ਜੇ ਕਿਸਾਨ ਮਜ਼ਦੂਰਾਂ ਦੇ ਲੀਡਰਸ਼ਿਪ ਜਾਂ ਕਿਸਾਨਾਂ ਨੂੰ ਇਹ ਮਾਨਤਾ ਮਿਲ ਗਈ ਤੇ ਇਹਨਾਂ ਕਰਕੇ ਪੋਜੀਸ਼ਨਾਂ ਬਦਲੀਆਂ ਹੈਗੀਆਂ ਤੇ ਠੀਕ ਨਹੀਂ ਹੋਊਗਾ। ਕਾਰਪੋਰੇਟ ਦੇ ਜਿਹੜੇ ਚਿਹਰੇ ਨੇ ਉਹ Modi ਜੀ ਵੀ ਨੇ, ਅਗਲੇ ਚਿਹਰੇ ਵੀ ਕਾਰਪੋਰੇਟ ਦੇ ਹੀ ਆਉਣੇ ਨੇ। ਕੋਈ ਅੱਜ ਉਹ ਕਹਿੰਦੇ ਸਾਡਾ ਹੀ ਬੰਦਾ ਆਉਣਾ, ਰਾਜ ਤਾਂ ਅਸੀਂ ਕਰਨਾ ਹੈਗਾ। ਉਹ ਮੀਡੀਆ 'ਚ ਪਰਸੈਪਸ਼ਨ ਤਾਂ ਇਹੀ ਬਣਾਉਣਗੇ। ਲੇਕਿਨ ਜੇ ਇਹ ਅੰਦੋਲਨ ਨਾ ਹੁੰਦਾ ਤਾਂ ਜੋ ਇਸ ਵੇਲੇ ਸੱਤਾ ਦੀ ਦੁਰਗਤੀ ਹੋ ਰਹੀ ਆ, ਸ਼ਾਇਦ ਅਜਿਹੀ ਦੁਰਗਤੀ ਨਾ ਹੁੰਦੀ।
ਪੰਧੇਰ ਸਾਹਿਬ, ਇੱਕ ਗੱਲ ਹੋਰ ਕਿ ਕਿਸਾਨ ਜਥੇਬੰਦੀਆਂ ਤੇ ਜਨਤਕ ਜਥੇਬੰਦੀਆਂ ਸਾਰੀ ਇਸ ਗੱਲ ਦੀ ਹਾਮੀ ਭਰਦੀਆਂ ਨੇ ਕਿ ਅਸੀਂ ਲੋਕ ਹਿੱਤਾਂ ਦੀ ਖਾਤਰ ਲੜਦੇ ਹਾਂ, ਪਰ ਜਦੋਂ ਆਪਾਂ ਸਟੇਜਾਂ ਦੇ ਉੱਪਰ ਦੇਖਦੇ ਹਾਂ, ਅੱਜ ਵੀ ਆਪਾਂ ਨੇ ਦੇਖਦੇ ਕਿ ਜ਼ਿਆਦਾ ਸਰਕਾਰਾਂ ਦੀ ਬਜਾਏ ਆਪਣੀ ਲੀਡਰਸ਼ਿਪ ਦੇ ਉੱਪਰ ਹੀ ਫੋਕਸ ਹੁੰਦਾ ਕਿ ਯਾਰ ਅਸੀਂ ਦਿੱਲੀ ਮੋਰਚਾ ਲਾਇਆ, ਅਸੀਂ ਮੋਰਚੇ ਦੇ ਵਿੱਚੋਂ ਕੀ ਖੱਟਿਆ, ਉਹ ਆ ਕੇ ਚੋਣਾਂ ਦੇ ਵਿੱਚ ਖੜ੍ਹ ਗਏ, ਸਾਡੀ ਪੱਗਾਂ ਨੂੰ ਦਾਗ ਲੱਗ ਗਏ। ਯਾਨੀ ਕਿ ਆਪਸ ਦੇ ਵਿੱਚ ਨਹੀਂ ਹੈਗਾ ਕਿਸਾਨ ਜਥੇਬੰਦੀਆਂ ਦਾ ਤੇ ਕਿਸਾਨਾਂ ਦਾ ਈਗੋ ਪ੍ਰੋਬਲਮ ਹੈ, ਪੋਲੀਟੀਕਲ ਸਟੇਟਸ ਦਾ ਰੌਲਾ, ਪੋਲੀਟੀਕਲ ਲੀਡਰਸ਼ਿਪ ਦਾ ਰੌਲਾ, ਕਿ ਆਪਸ ਦੇ ਵਿੱਚੋਂ ਤੁਸੀਂ ਲੜੀ ਜਾਂਦੇ ਹੋ।
ਦੋ ਗੱਲਾਂ ਨੇ, ਇੱਕ ਤਾਂ ਦੋਵਾਂ ਮੋਰਚਿਆਂ ਦੇ ਬਿਆਨ ਨਹੀਂ ਹੁੰਦੇ ਹੁੰਦੇ, ਵਿਅਕਤੀਗਤ ਹੀ ਕਿਸੇ ਦਾ ਆਪਣਾ ਸੋਚਣ ਦਾ ਨਜ਼ਰੀਆ ਵੀ ਹੈ। ਦੂਸਰਾ, ਵੀ ਇਹ ਗੱਲ ਤਾਂ ਝੂਠੀ ਮੰਨਣੀ ਵੀ ਨਹੀਂ ਚਾਹੀਦੀ ਵੀ ਆਪਸੀ ਵਿਚਾਰਧਾਰਕ ਜਾਂ ਵੱਖਰੇਵੇਂ ਨਹੀਂ ਹੁੰਦੇ ਹੈਗੇ, ਕੋਈ ਵੀ ਹੋਣ, ਆ ਪਾਰਟੀਆਂ 'ਚ ਨਹੀਂ ਹੈਗੇ, ਇਹ ਨਹੀਂ ਕਰਦੇ ਹੈਗੇ, ਉਹ ਤਾਂ ਦੂਜਾ ਤਾਂ ਹੁੰਦੇ ਆ। ਇਹ ਇਹ ਦੁਨੀਆ ਦਾ ਫਿਨੋਮਨਾ ਵਾ, ਇਹ 'ਚ ਕੋਈ ਨਵਾਂ ਗੱਲ ਨਹੀਂ। ਹਾਂ, ਘੱਟੋ ਘੱਟ ਮੰਗਾਂ ਤੇ ਏਕਾ ਹੋ ਸਕਦਾ। Modi ਸਰਕਾਰ ਜਾਂ ਦਿੱਲੀ 'ਚ ਜਿਹੜੀ ਵੀ ਸੱਤਾ ਹੋਵੇ, ਉਹਦੇ ਖਿਲਾਫ ਸਾਡਾ ਸੰਘਰਸ਼ ਸਾਂਝਾ ਹੈਗਾ, ਤਾਂ ਅਸੀਂ ਦੋਵੇਂ ਫੋਰਮ ਇਸ ਗੱਲ ਦੇ ਮਦਈ ਹੈਗੇ ਆ ਵੀ ਇਕੱਠੀ ਇਕੱਠ, ਹਾਂ ਵੀ ਇਕੱਠੇ ਹੈਗੇ, ਉੱਤੇ ਇਕੱਠੇ ਹੋ ਕੇ ਲੜਨਾ ਚਾਹੀਦਾ।
ਮਿਨੀਮਮ ਏਜੰਡੇ ਦੇ ਉੱਪਰ ਅਸੀਂ ਇਕੱਠੇ ਹਾਂ।
ਹੁਣ ਸਵਾਲ ਹੈ ਵੀ ਜੇ ਕਿਸੇ ਨੂੰ ਇਹ ਲੱਗਿਆ ਮਸਲਨ ਹਕੀਕੀ ਮਾਇਨੇ ਵਿੱਚ ਵੀ ਇਹ ਅੰਦੋਲਨ ਦਾ ਸਮਾਂ ਨਹੀਂ ਹੈਗਾ, ਹੁਣ ਆਪੋ ਆਪਣਾ ਸਮਝ ਆ, ਜਿਹੜੀ ਲੜ ਰਹੀ ਲੀਡਰਸ਼ਿਪ ਉਹਨੂੰ ਲੱਗੂਗਾ ਵੀ ਯਾਰ ਸਾਡੀ ਗੱਲ ਠੀਕ ਸੀ, ਤੁਹਾਡੀ ਗੱਲ ਠੀਕ, ਤਾਂ ਕਈ ਵਾਰੀ ਸਟੇਜ ਤੇ ਵੀ ਆ ਜਾਂਦੀ ਹੈ। ਅਸਲ ਵਿੱਚ ਗੱਲਾਂ ਕੀ ਗਲਤ ਨੇ ਕੀ ਸਹੀ ਨੇ ਲੋਕ ਸਾਫ਼ ਕਰਦੇ ਆ। ਲੋਕਾਂ ਨੇ ਬਹੁਤ ਕੁਝ ਸਫਾਈ ਕਰ ਦਿੱਤੀ ਹੈਗੀ। ਅਸੀਂ ਜੋ ਮਰਜ਼ੀ ਬੋਲੀਏ, ਉਧਰੋਂ ਕੋ ਬੋਲੇ, ਇਹ ਮਾਇਨੇ ਨਹੀਂ ਰੱਖਦਾ। ਲੋਕ ਕਿਹਨੂੰ ਸਹੀ ਮੰਨਦੇ ਨੇ, ਲੋਕ ਕਿਹਨੂੰ ਗਲਤ ਮੰਨਦੇ ਨੇ, ਅਸਲ ਵਿੱਚ ਇਹ ਫਤਵਾ ਹੁੰਦਾ ਵੀ ਲੋਕਾਂ ਨੇ ਫਤਵਾ ਦੇਣਾ। ਲੋਕ ਇਸ ਅੰਦੋਲਨ ਨਾਲ ਜੁੜੇ ਆ ਤਾਂ ਹੀ ਏਡੇ ਵੱਡੇ ਇਕੱਠ ਹੋ ਗਏ, ਲੋਕ ਅੰਦੋਲਨ ਵਿੱਚ ਲੜ ਰਹੇ ਆ ਤਾਂ ਹੀ ਮੋਰਚਾ ਚੱਲ ਰਿਹਾ, ਅੱਗੇ ਵੀ ਚੱਲ ਰਿਹਾ। ਲੋਕਾਂ ਦੀ ਜੇ ਇਸ ਅੰਦੋਲਨ ਨਾਲ ਸਿਮਤੀ ਹੈਗੀ ਆ ਤੇ ਦੇਸ਼ ਭਰ ਦੇ ਵਿੱਚ Modi ਜੀ ਨੂੰ ਜੋ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਉਹ ਵੀ ਤੁਹਾਡੇ ਸਾਹਮਣੇ ਹੈਗਾ। ਹਾਂ, ਮੈਂ ਤਾਂ ਫਿਰ ਕਹਿਣਾ ਮਤਭੇਦ ਸੀ, ਹੈਗੇ ਆ, ਰਹਿਣਗੇ, ਛੱਡ ਦਈਏ। ਕਿਸਾਨਾਂ ਮਜ਼ਦੂਰਾਂ ਦੀ ਲੜਾਈ ਹੈ, ਇਕੱਠੇ ਹੋ ਕੇ ਲੜੀਏ, ਕੌਣ ਸਹੀ ਆ ਕੌਣ ਗਲਤ ਆ ਲੋਕੀ ਆਪੇ ਫੈਸਲਾ ਕਰ ਲੈਣ।
ਪੰਧੇਰ ਸਾਹਿਬ, ਇੱਕ ਮੇਰਾ ਆਖਰੀ ਸਵਾਲ, ਸ਼ੰਭੂ ਤੁਸੀਂ ਧਰਨਾ ਲਾਇਆ ਹੋਇਆ, ਸੌ ਦਿਨ ਹੋ ਗਏ ਇਸ ਧਰਨੇ ਨੂੰ ਚੱਲਦਿਆਂ, ਅੰਬਾਲੇ ਵਾਲਾ ਰਸਤਾ ਬੰਦ ਹੈ, ਉਸ ਪਾਸੇ ਫੋਰਸ ਖੜੀ ਹੈ, ਇਸ ਪਾਸੇ ਕਿਸਾਨ ਨੇ। ਹੁਣ ਜਦੋਂ ਜਿਹੜੇ ਆਹ ਪਿੰਡ ਨੇ, ਸ਼ੰਭੂ ਏਰੀਏ ਦੇ ਪਿੰਡ ਨੇ, ਘਨੌਰ ਕਸਬਾ ਹੋ ਗਿਆ, ਸ਼ਹਿਰ ਪੈ ਗਿਆ ਘਨੌਰ, ਵਿਧਾਨ ਸਭਾ ਹਲਕਾ ਵੀ ਹੈ, ਰਾਜਪੁਰਾ ਵੀ ਹੈ, ਜਾਂ Punjab ਦੀ ਜਿਹੜੀ ਹੋਰ ਟ੍ਰੈਫਿਕ ਹੈ, ਜਦੋਂ ਉਸਨੇ ਅੰਬਾਲੇ ਜਾਣਾ ਹੁੰਦਾ ਸਾਰੇ ਟ੍ਰੈਫਿਕ ਨੇ, ਤਾਂ ਮੇਨ ਰੋਡ ਇਹ ਬੰਦ ਹੈ। ਮੇਨ ਰੋਡ ਬੰਦ ਹੋਣ ਕਰਕੇ ਉਹ ਪਿੰਡਾਂ ਦੇ ਵਿੱਚੋਂ ਜਾਂਦੀ ਹੈ। ਪਿੰਡਾਂ ਦੇ ਜਿਹੜੇ ਰਸਤੇ ਨੇ, ਆਹ Unsar side, Rampur side, Ghanaur side ਜਿਹੜੇ ਰਸਤੇ ਹੈਗੇ ਨੇ, ਇਹ ਜਿਹੜੇ ਹੜ੍ਹ ਆਏ ਸੀ, ਹੜ੍ਹਾਂ ਦੇ ਪਾਣੀਆਂ ਨੇ ਬਿਲਕੁਲ ਤੋੜੇ ਹੋਏ ਨੇ, ਉੱਥੇ ਐਕਸੀਡੈਂਟ ਵੀ ਹੋ ਰਹੇ ਨੇ, ਰਸਤੇ ਬਿਲਕੁਲ ਡੈਮੇਜ ਹੋ ਗਏ ਉਹ। ਜਦੋਂ ਤੁਸੀਂ ਘਨੌਰ ਤੋਂ ਅੰਬਾਲੇ ਜਾਂਦੇ ਹੋ ਤਾਂ ਉੱਥੇ ਪੁਰਾਣੇ ਪੁਲ ਬਣੇ ਹੋਏ ਨੇ, ਉਹ ਉਹਨਾਂ ਪੁਲਾਂ ਦਾ ਵੀ ਡਿੱਗਣ ਦਾ ਖਤਰਾ, ਕਿਸੇ ਵੇਲੇ ਵੀ ਡਿੱਗ ਸਕਦੇ ਨੇ, ਲੰਮਾ ਲੰਮਾ ਉਹਨਾਂ ਪੁਲਾਂ ਦੇ ਉੱਪਰ ਜਾਮ ਲੱਗਿਆ ਹੋਇਆ। ਇਹ ਆਮ ਲੋਕਾਂ ਦੀ ਮੁਸ਼ਕਲਾਤ ਹਾਲਾਤ ਦੇਖਦੇ ਹੋਏ, ਆਮ ਲੋਕਾਂ ਦੀ ਇਹ ਮੁਸ਼ਕਲ ਦੇਖਦੇ ਹੋਏ, ਇਹ ਤੁਸੀਂ ਚੀਜ਼ ਕਦੇ ਵਿਚਾਰੀ ਕਿ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਹੱਲ ਕੀਤਾ ਜਾ ਸਕੇ? ਇੱਕ ਪਾਸੋਂ ਜੇਕਰ ਸਰਕਾਰ ਤੋਂ ਅਪੀਲ ਕੀਤੀ ਜਾਵੇ ਕਿ ਤੁਸੀਂ ਰਸਤਾ ਖੋਲ੍ਹ ਦਿਓ, ਇੱਕ ਪਾਸੇ ਕਿਸਾਨ ਰਸਤਾ ਦੇ ਦੇਣ।
ਦੋ ਗੱਲਾਂ, ਅਸੀਂ ਕਦੀ ਨਹੀਂ ਕਿਹਾ ਵੀ ਅਸੀਂ ਰਸਤਾ ਜਾਮ ਕਰਨਾ ਹੈਗਾ। ਲੋਕਾਂ ਦੀਆਂ ਸਮੱਸਿਆਵਾਂ ਲੋਕਾਂ 'ਚ ਅਸੀਂ ਆ ਰਹੇ ਹਾਂ, ਸਾਡੀਆਂ ਵੀ ਸਮੱਸਿਆਵਾਂ ਨੇ ਪਰ ਸਿਰ ਮੱਥੇ। ਅਸੀਂ ਕਹਿੰਦੇ ਕਿਉਂ ਨਹੀਂ ਵਪਾਰ ਮੰਡਲ Punjab ਹਰਿਆਣਾ ਦਾ ਲੜੇ, ਇੱਕ ਮੀਟਿੰਗ ਕਰ ਲਈਏ ਤਾਂ ਰਸਤਾ ਖੁਲਵਾਉਣ ਲਈ ਬਣਦੀ ਦੇ ਲਈਏ ਬਣਦਾ। ਅਸੀਂ ਤੇ ਕਦੋਂ ਕਹਿੰਦੇ, ਅਸੀਂ ਕਦੋਂ ਕਿਹਾ ਵੀ ਇਹ ਰਾਹ ਨਾ ਖੋਲੋ? ਅਸੀਂ ਤਾਂ ਨਹੀਂ ਕਿਹਾ। ਅਸੀਂ ਤਾਂ ਕਹਿੰਦੇ ਰਾਹ ਖੋਲੋ ਬਾਈ, ਸਾਨੂੰ ਦਿੱਲੀ ਜਾਣ ਦਿਓ। ਠੀਕ ਹੈ ਜੀ। ਅਸੀਂ ਤਾਂ ਜੇ ਸਾਡਾ ਐਲਾਨ ਹੁੰਦਾ ਫਿਰ ਅਸੀਂ ਦੋਸ਼ੀ ਹੁੰਦੇ ਵੀ ਰਾਹ ਅਸੀਂ ਰੋਕਿਆ। ਰੋਕਿਆ ਹੀ ਨਹੀਂ, ਅਗਲੇ ਬੰਨੇ ਤੇ ਕੰਧ ਹੀ ਐਡੀ ਤਗੜੀ ਕੱਢੀ ਆ ਵੀ ਉਹਨੂੰ ਢਾਉਂਦਿਆਂ ਵੀ ਮਹੀਨਾ ਲੱਗਣਾ।
ਲੋਕਾਂ ਦੇ ਵਿੱਚ ਇੱਕ ਪਰਸੈਪਸ਼ਨ ਹੈ, ਬਣ ਵੀ ਜਾਂਦੀ ਹੈ ਉਹ, ਜਦੋਂ ਉੱਥੇ ਉਹਨਾਂ ਰਸਤਿਆਂ ਦੇ ਉੱਪਰੋਂ ਲੋਕ ਲੰਘਦੇ ਨੇ, ਉਹ ਕਹਿੰਦੇ ਨੇ ਯਾਰ ਕਿਸਾਨਾਂ ਦਾ ਤਾਂ ਨਿੱਤ ਦਾ ਹੀ ਕੰਮ ਹੋ ਗਿਆ, ਧਰਨੇ ਲਾ ਕੇ ਬੈਠ ਜਾਂਦੇ ਨੇ, ਖੱਜਲ ਖੁਆਰੀ ਲੋਕਾਂ ਨੂੰ ਹੁੰਦੀ ਹੈ। ਕਿਉਂ ਨਾ ਤੁਸੀਂ ਸਰਕਾਰ ਨੂੰ ਇੱਕ ਚਿੱਠੀ ਰਿਟਰਨ ਦੇ ਵਿੱਚ ਭੇਜੋ ਕਿ ਰਸਤਾ ਖੋਲ੍ਹ ਦਿਓ, ਤੇ ਉਹ ਚਿੱਠੀ ਤੁਸੀਂ ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸ ਕਰੋ ਕਿ ਅਸੀਂ ਆਹ ਦੇਖੋ ਕਹਿ ਰਹੇ ਹਾਂ ਕਿ ਲੋਕਾਂ ਲਈ ਰਸਤਾ ਖੋਲ੍ਹ ਦਿਓ, ਧਰਨਾ ਸਾਡਾ ਚੱਲੂਗਾ।
ਇਹ ਵੀ ਕੋਈ ਵੱਡਾ ਮਸਲਾ ਨਹੀਂ ਹੈ। ਅਸੀਂ ਤਾਂ ਬੋਲਿਆ ਹੋਇਆ ਕਿ ਸਰਕਾਰ ਜਿੰਨਾ ਚਿਰ ਰਾਹ ਨਹੀਂ ਦਿੰਦੀ ਬੈਠੇ ਆ। ਇਹਦਾ ਮਤਲਬ ਰਾਹ ਤਾਂ ਮੰਗ ਹੀ ਰਹੇ ਅਸੀਂ, ਇਹ ਤਾਂ ਨਹੀਂ ਕਦੇ ਅਸੀਂ ਕਿਹਾ ਵੀ ਦਿੱਲੀ ਜਾਣ ਨਹੀਂ ਜਾਂ ਰਾਹ ਨਹੀਂ ਦੇਣਾ। ਦੂਸਰਾ, ਲੋਕਾਂ 'ਚ ਨਹੀਂ ਪਰਸੈਪਸ਼ਨ ਹੈਗੀ। ਲੋਕ ਤਾਂ ਸਮਝਦੇ ਨੇ ਲੋਕ ਸਾਡੇ ਨਾਲ ਨੇ ਤਾਂ ਹੀ ਅੰਦੋਲਨ ਚੱਲ ਰਿਹਾ। ਲੋਕਾਂ 'ਚ ਪਰਸੈਪਸ਼ਨ ਬਣਾਈ ਜਾਂਦੀ ਆ, ਜਿਹੜੀ ਜਿਹੜੀ ਲੋਕਾਂ 'ਚ ਪਰਸੈਪਸ਼ਨ ਬਣਾਈ ਜਾਂਦੀ ਹੈਗੀ ਆ, ਤਾਂ ਕਿਸੇ ਹੱਦ ਤੱਕ ਬਣੀ ਵੀ ਹੋਊ, ਪਰ ਜਿਹੜੀ ਗੱਲ ਲਈ ਅਸੀਂ ਜ਼ਿੰਮੇਵਾਰ ਹੀ ਨਹੀਂ ਹੈਗੇ, ਜਿਹੜੀ ਗੱਲ ਦਾ ਸਾਡੇ ਨਾਲ ਲੈਣਾ ਦੇਣਾ ਨਹੀਂ, ਅਸੀਂ ਤਾਂ ਇਹ ਇਹ ਕੰਧ ਨੂੰ ਢਾਉਣ ਵਾਸਤੇ ਹੀ ਸ਼ਹੀਦ ਸ਼ੁਭਕਰਨ ਸ਼ਹੀਦ ਹੋ ਗਿਆ। ਅੱਗੇ ਜਾਣਾ ਸੀ ਪੀਸਫੁਲੀ ਵੀ ਅੱਗੇ ਜਾਂਦੇ ਆ ਬਈ, ਅੱਗੇ ਲੰਘਣ ਦਿਓ। ਕਿੰਨੇ ਮੁੰਡੇ ਸਾਡੇ ਜ਼ਖਮੀ ਹੋ ਗਏ। ਜੇ ਅਸੀਂ ਰੁਕਣਾ ਹੁੰਦਾ, ਇੱਥੇ ਆ ਕੇ ਬਹਿਣਾ ਹੁੰਦਾ, ਤੇ ਫਿਰ ਟਕਰਾਅ ਨਹੀਂ ਸੀ ਹੋਣਾ, ਨਾ ਅਸੀਂ ਦਿੱਲੀ ਵਾਲੇ ਪਾਸੇ ਜਾਂਦੇ, ਨਾ ਅਗਲੇ ਬੰਨੇ ਸਾਡੇ ਤੇ ਬੰਬ ਗੋਲੀਆਂ ਵਰ੍ਹਦੇ ਹੈਗੇ। ਹਾਂ, ਮੰਨ ਲਓ ਪੀਸਫੁਲੀ ਬਦਲਣ ਲੱਗੇ, ਸਾਰਾ ਕੁਝ ਹੋਇਆ ਸੀ, ਲਗਾਤਾਰ ਇੱਕੀ ਤੱਕ ਕਰਦੇ ਰਹੇ ਵੀ ਯਾਰ ਹੁਣ ਬਦਲ ਲੈਣ ਦਿਓ ਸਾਨੂੰ, ਹੁਣ ਬਦਲ ਲੈਣ ਦਿਓ। ਜੇ ਅਸੀਂ ਰੁਕਣਾ ਹੁੰਦਾ, ਅਸਲ ਸੱਚਾਈ ਇਹ ਆ। ਹਾਂ ਠੀਕ ਆ, ਉਹਨਾਂ ਕੋਲੇ ਵੱਡਾ ਮੀਡੀਆ ਵਾ, ਉਹ ਪਰੋਸਦੇ ਇਸ ਢੰਗ ਨਾਲ ਨਾ ਵੀ ਉਹ ਬਣ ਹੋਰ ਜਾਂਦੀ।
ਜੀ। ਸੋ ਇੱਕ ਹੋਰ ਜਾਂਦੇ ਜਾਂਦੇ ਦੱਸ ਦਿਓ ਕਿ ਹੁਣ BJP ਦੇ ਜਿਹੜੇ ਲੀਡਰ ਨੇ Punjab ਦੇ ਵਿੱਚ, ਉਹਨਾਂ ਦਾ ਤੁਸੀਂ ਸੁਣ ਰਹੇ ਹੋਵੋਗੇ ਕਿਸਾਨਾਂ ਪ੍ਰਤੀ ਕਿਆ ਬਿਆਨਬਾਜ਼ੀ ਹੈ, ਤੇ ਉਹ ਉਹਦੀ ਵੀ ਗੱਲ ਕਰਦੇ ਨੇ ਡਿਬਰੂਗੜ੍ਹ ਦੀ, ਦੋ ਤਰੀਕ ਨੂੰ ਦੇਖਣ ਦੀ ਵੀ ਗੱਲ ਕਰਦੇ ਨੇ। ਡਰ ਨਹੀਂ ਤੁਹਾਨੂੰ ਲੱਗਦਾ? ਹੰਸ ਰਾਜ ਹੰਸ ਕਹਿੰਦੇ ਨੇ ਕਿ ਦੋ ਤਰੀਕ ਨੂੰ ਦੇਖ ਲਾਂਗੇ ਅਸੀਂ ਤੁਹਾਨੂੰ।
ਨਾ ਨਾ, ਦੇਖੋ ਸਵਾਲ ਦਾ ਇੰਨਾ ਕੁ ਆ, ਇਹਨੂੰ ਹੋਰ ਢੰਗ ਨਾਲ ਸਮਝੋ। ਇਹ ਕੋਈ ਪੰਜਾਬੀਆਂ ਨੂੰ ਵਿਗਾੜਨ ਵਾਲੇ ਨਹੀਂ, ਇਹ ਕੁਛ ਕਰਨ ਵਾਲੇ, ਇਹ ਸਾਡੇ ਸੁਭਾਅ ਨੂੰ ਸਮਝਦੇ ਆ। ਇਹਨਾਂ ਨੂੰ ਪਾਲਿਸੀ ਬਣਾ ਕੇ ਦਿੰਦੀ ਆਰ ਐਸ ਐਸ, ਜਿਨ੍ਹਾਂ ਦਾ ਆਪਦੀ ਪਾਰਟੀ ਵਿੱਚ ਕੁੱਤੇ ਜਿੰਨਾ ਮੁੱਲ ਨਹੀਂ, ਉੱਥੇ ਦੋਵਾਂ ਬੰਦਿਆਂ ਦਾ ਹੀ ਮੁੱਲ ਆ, ਤੀਜਾ ਤਾਂ ਉੱਥੇ ਹੈ ਨਹੀਂ। ਇਹਨਾਂ ਨੂੰ ਕਿਹੜਾ ਜਾਣਦਾ? ਇਹ ਉਹਨਾਂ ਦਾ ਦਿੱਤਾ ਹੋਇਆ ਏਜੰਡਾ ਤੈਅ ਕਰਦੇ ਨੇ ਵੀ ਕਿਸਾਨਾਂ ਦਾ ਸੁਭਾਅ ਗੁਸੈਲਾ ਹੁੰਦਾ, ਵੀ ਇਹ ਸਾਡੇ ਗੱਲ ਤੋਂ ਭੜਕ ਜਾਣ, ਅਜਿਹੀ ਕੋਈ ਗੱਲ ਕਰਨ ਵੀ ਜਿਹਦੇ ਨਾਲ ਅੰਦੋਲਨ ਡੀਰੇਲ ਹੋਵੇ।
ਪ੍ਰਵੋਕ ਕਰ ਰਹੇ ਨੇ।
ਹਾਂ, ਨਾਲ ਹੀ ਕਿਹੜੀ ਗੱਲ ਆ? ਅਸੀਂ ਤਾਂ ਕਹਿੰਦੇ ਦੇਸ਼ ਦਾ ਜਿਹੜਾ ਸੰਵਿਧਾਨ ਨਹੀਂ ਹੈਗਾ, ਕੋਈ ਕਾਨੂੰਨ ਨਹੀਂ ਹੈਗਾ ਜਾਂ Election ਕਮਿਸ਼ਨ ਨਹੀਂ ਹੈਗਾ, ਭਾਜਪਾ ਦਾ ਵਾ, ਅਜਿਹੀਆਂ ਸ਼ਬਦਾਵਲੀਆਂ ਤੇ ਉਹਨਾਂ ਨੂੰ ਟਿੱਪਣੀ ਦੇ ਰੋਕ ਲਾ ਕੇ ਸਜ਼ਾ ਦੇਣੀ ਚਾਹੀਦੀ ਆ ਜੇ ਵਾਕਿਆ ਕੋਈ Election ਕਮਿਸ਼ਨ ਹੈ। ਅਸੀਂ ਪੀਸਫੁਲੀ ਲੜਦੇ ਸੀ, ਲੜਦੇ ਰਹਾਂਗੇ।
ਚਾਰ ਤਰੀਕ ਨੂੰ ਕਿਸ ਤਰੀਕੇ ਨਾਲ ਦੇਖ ਰਹੇ ਹੋ ਤੁਸੀਂ? ਕੀ ਤੁਹਾਡਾ ਓਵਰਆਲ ਕੀ ਪਰਸਪੈਕਟ ਹੈ ਕਿ ਕੀ ਬਣ ਸਕਦਾ?
ਦੇਖੋ, ਅਸੀਂ ਤਾਂ ਪਰਸੈਪਸ਼ਨ ਚਾਰ ਦੀ ਬਣਾਈਏ, ਜੇ ਕੋਈ ਹੋਰ ਆ ਜੇ ਤੇ ਸਾਡੀਆਂ ਸਮੱਸਿਆ ਦਾ ਹੱਲ ਹੋ ਜਾਣਾ ਹੋਵੇ।
ਹੋਰਾਂ ਨੇ ਕਹਿਤਾ ਕਿ ਸਾਡੀ ਸਰਕਾਰ ਬਣਾ ਦਿਓ, ਐਮ ਐਸ ਪੀ ਅਸੀਂ ਦੇਵਾਂਗੇ।
ਨਹੀਂ, ਕਹਿਣ ਨੂੰ ਤਾਂ ਜੀ ਸੱਤਰ ਪਝੱਤਰ ਸਾਲ ਹੋ ਗਏ ਆ, ਸਾਰੇ ਕਹਿੰਦੇ ਆ, ਨਾ ਤਾਂ ਕੁਛ ਨਹੀਂ ਕਿ ਕਹਿੰਦਾ। ਸਵਾਲ ਤਾਂ ਉਹ ਕਹਾਣਿਆ ਘੋੜੀ ਚੜੇ ਤਾਂ ਜਾਣਿਆ, ਜਿਹੜਾ ਨਿਬੇੜ ਦੂਗਾ ਉਹਨੂੰ ਕਹਿ ਦਾਂਗੇ ਵੀ ਨਿਬੇੜ ਲਿਆ ਤੁਸੀਂ।
ਤੇ BJP ਦਾ ਤੁਸੀਂ ਵਿਰੋਧ ਕਰ ਰਹੇ ਹੋ, ਵੋਟ ਦੀ ਅਪੀਲ ਵੀ ਕਰ ਰਹੇ ਹੋ ਕਿਸੇ ਨੂੰ?
ਨਾ, ਇਹ ਲੋਕਾਂ ਦੀ ਮਰਜ਼ੀ ਹੈ ਕਿਹਨੂੰ ਵੋਟ ਪਾਉਣੀ ਕਿੰਨੀ। ਅਸੀਂ ਤਾਂ ਦੇਖਦੇ ਹਾਂ ਵੀ ਦੇਖੋ, ਕਿਸਾਨਾਂ ਮਜ਼ਦੂਰਾਂ ਦੀ ਕਸਵੱਟੀ ਦਸ ਸਾਲ ਦਾ ਰਾਜ ਦੇਖਿਆ, ਉਸ ਰਾਜ ਨੂੰ ਉਹ ਅੱਗੇ ਰੱਖ ਰਹੇ ਨੇ। ਤੁਸੀਂ ਦੇਖ ਲਓ ਵੀ ਇਹਨਾਂ ਨੇ ਪਾਪ ਕਮਾਏ ਆ, ਜ਼ੁਲਮ ਕੀਤੇ ਆ ਕਿ ਜਾਂ ਕੁਛ ਸਾਡਾ ਸਵਾਰਿਆ ਹੈਗਾ, ਉਸ ਆਧਾਰ ਤੇ ਤੁਸੀਂ ਡਿਸਾਈਡ ਕਰ ਲਓ।
ਐਨਰਜੀ ਤੇ ਸੋਰਸ ਬੜੇ ਲੱਗਦੇ ਨੇ ਅੰਦੋਲਨ ਦੇ ਵਿੱਚ।
ਹਾਂ, ਕਿਉਂ ਨਹੀਂ, ਐਨਰਜੀ ਸੋਰਸ ਜੁਟ ਜਾਂਦੇ ਆ, ਹੌਸਲਾ ਹੋਣਾ ਚਾਹੀਦਾ। ਹੌਸਲਾ ਬਹੁਤ ਜ਼ਿਆਦਾ ਲੱਗਦਾ। ਜੇ ਹੌਸਲਾ ਵਾ, ਦ੍ਰਿੜਤਾ ਵਾ, ਤਾਂ ਐਨਰਜੀ ਸੈਕਿੰਡ ਆ ਤੇ ਸੋਰਸ ਥਰਡ ਆ। ਲੋਕ ਸਭ ਕੁਝ ਕਰ ਦਿੰਦੇ ਹੁੰਦੇ ਆ, ਲੜਨ ਵਾਲੇ ਚਾਹੀਦੇ ਅਗਲੇ ਵਾਰ।
ਵਾਰ-ਵਾਰ ਧਰਨਿਆਂ ਦੇ ਵਿੱਚੋਂ ਜਿਵੇਂ ਸਮਾਂ ਵੀ ਲੱਗਦਾ, ਐਨਰਜੀ ਵੀ ਲੱਗਦੀ ਹੈ, ਸੋਰਸ ਵੀ ਲੱਗਦੀ ਹੈ, ਕਿਤੇ ਐਂ ਤਾਂ ਨਹੀਂ ਕਿ ਲੋਕ ਪਿੱਛੇ ਚਲੇ ਜਾਣਗੇ ਜਾਂ Punjab ਪਿੱਛੇ ਚਲੇ ਜਾਊਗਾ?
ਨਹੀਂ, ਪਰਸੈਪਸ਼ਨ ਬਣਾਉਣ ਦਾ ਯਤਨ ਹੋ ਰਿਹਾ। ਬਾਰ-ਬਾਰ ਦੇਸ਼ 'ਚ ਚੁਣਾਅ ਹੁੰਦੇ ਨੇ, ਠੀਕ ਆ, ਇੱਥੇ ਚਰਚਾ ਹੋਈ ਕਿਉਂ ਕਰਾਉਂਦੇ ਜੀ, ਵੀ ਦੇਣਾ ਦੂਣਾ ਤੇ ਕੁਛ ਨਹੀਂ ਹੈਗਾ।
ਉਹ ਕਹਿੰਦੇ ਨੇ Modi ਸਾਹਿਬ ਕਿ ਵਨ Election ਹੀ ਹੋ ਜਾਊਗੀ।
ਹਾਂ, ਨਹੀਂ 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 ਉਹ ਕਹਿਣ, ਦੇਖੋ ਕਹਿੰਦੇ ਰਹਿਣ, ਪੰਜੀ ਸਾਲ ਹੀ ਹੁੰਦਾ ਨਾ, ਉਹਨੂੰ ਕੋਈ ਮਾਂ ਦੇ ਪੁੱਤੋ ਤੁਹਾਂ ਦੇਣਾ ਦੂਣਾ ਤੇ ਕੁਛ ਨਹੀਂ, ਲੁੱਟਣਾ ਤਾਂ ਸਾਰੇ ਹੀ ਆ, ਕੀ ਆਂਦਾ। ਤੇ ਫਿਰ ਅਰਬਾਂ ਰੁਪਈਆ ਦੇਸ਼ ਦਾ ਖਰਚ ਕਿਉਂ ਹੁੰਦਾ, ਢੋਂਗ ਕਿਉਂ ਹੁੰਦਾ? ਅਸਲ ਵਿੱਚ ਜੜ ਬਹੁਤ ਕੁਝ ਰਿਪੀਟ ਹੁੰਦਾ ਇੱਥੇ, ਰਿਪੀਟੇਸ਼ਨ ਤਾਂ ਬਹੁਤ ਆ। ਉਹ ਰਿਪੀਟੇਸ਼ਨ ਦੇ ਉੱਤੇ ਦੇਖੋ ਹਰ ਵਾਰੀ ਤਾਂ ਇਧਰੋਂ ਉੱਧਰ, ਉੱਧਰੋਂ ਇੱਧਰ, ਠੀਕ ਹੈ। ਮਤਲਬ ਉਹ ਪਰਸੈਪਸ਼ਨ ਉਹ ਬਣਾਉਣਗੇ ਜਿਹੜੀ ਲੋਕਾਂ ਦੇ ਹੱਕ ਦੀ ਆ, ਉਹਨੂੰ ਤੋੜਨਗੇ। ਜਿਹੜੀ ਆਪ ਹਾਕਮਾਂ ਨੂੰ ਚੰਗੀ ਲੱਗਦੀ ਆ, ਉੱਤੇ ਘੰਟਿਆਂ ਬੱਧੀ ਮੰਨ ਲਓ ਕਿਸੇ ਹਾਕਮ ਦਾ ਪਰਨਾ ਕਿਤੇ ਰਹਿ ਜੇ, ਉੱਤੇ ਡਿਬੇਟ ਚੱਲਣ ਡਿਆ ਵੀ ਅੱਜ ਦੀ ਪ੍ਰਧਾਨ ਮੰਤਰੀ ਦਾ ਪਰਨਾ ਫਲਾਣੇ ਥਾਂ ਛੁੱਟ ਗਿਆ। ਕਿਸਾਨੀ ਮੁੱਦਿਆਂ ਤੇ ਕਿੰਨੀਆਂ ਕੁ ਡਿਬੇਟਾਂ ਹੁੰਦੀਆਂ ਨੇ ਜਾਂ ਐਕਚੁਅਲ ਸੀਰੀਅਸ ਮੁੱਦਿਆਂ ਤੇ ਕਿੰਨਾ ਕੁਝ ਬੋਲਿਆ ਜਾਂਦਾ, ਅਸੀਂ ਵੀ ਦੇਖਦੇ, ਚੈਨਲ ਦੇਖਦੇ ਹਾਂ। ਜਾਂ ਹਾਕਮਾਂ ਨੂੰ ਉੱਥੇ ਤਾਂ ਉਹ ਕੁੱਕੜ ਖੇ ਉੱਡਦੀ ਹੈ ਨਾ, ਉਹਨੇ ਉਹਨੂੰ ਗਾਲਾਂ ਕੱਢਤੀਆਂ, ਉਹਨੇ ਉਹਨੂੰ ਕੱਢਤੀਆਂ, ਤੇ ਚੱਲ ਅੱਧਾ ਪੌਣਾ ਘੰਟਾ ਬਸ ਇਹੀ ਇਹੀ ਜੋ ਕੁਝ ਤੁਸੀਂ ਪਰੋਸ ਰਹੇ ਜੇ ਉਹੀ ਲੋਕ ਸੋਚ ਰਹੇ ਨੇ।
ਇੱਕ ਵਾਰ ਜਾਂਦੇ ਜਾਂਦੇ ਦਰਸ਼ਕਾਂ ਨੂੰ ਇਹ ਦੱਸ ਦਿਓ ਕਿ ਜਦੋਂ ਤੁਸੀਂ ਪ੍ਰਧਾਨ ਮੰਤਰੀ ਨੂੰ ਸਵਾਲ ਕਰਨ ਜਾਓਗੇ, ਉਹ ਤੁਸੀਂ ਕ੍ਰਾਈਟੇਰੀਆ ਕੋਈ ਮਿੱਥਿਆ ਹੋਣਾ ਕਿ ਇਹ ਸਾਡਾ ਇਦਾਂ ਦਾ ਪ੍ਰੋਗਰਾਮ ਹੋਊਗਾ?
ਕਿਉਂ ਨਹੀਂ, ਅਸੀਂ ਤਾਂ ਕ੍ਰਾਈਟੇਰੀਆ ਸਵਾਲਾਂ ਦਾ ਪਹਿਲੋਂ ਤੈਅ ਆ। ਅਸੀਂ ਤਾਂ ਕਹਿ ਦਿੱਤਾ ਵੀ ਅਸੀਂ ਜਥਾ ਬਣਾ ਕੇ ਵਧਾਂਗੇ। ਕ੍ਰਾਈਟੇਰੀਆ ਅੱਗੇ ਪ੍ਰਸ਼ਾਸਨ ਨੇ, ਉਹਨਾਂ ਨੇ ਵਧਣਾ ਵੀ ਠੀਕ ਹੈ। ਅਸੀਂ ਤਾਂ ਇਹ ਵੀ ਕਹਿ ਦਿੱਤਾ ਵੀ ਸ਼ੀਸ਼ੇ ਦੀ ਦੀਵਾਰ ਕਿਉਂ ਨਾ ਬਣਾ ਲਓ, ਉਧਰ ਤੁਸੀਂ ਦਿਖੀ ਜਾਇਓ, ਇੱਧਰ ਅਸੀਂ ਦਿਖੀ ਜਾਵਾਂਗੇ, ਖਸਰਾ ਵੀ ਮਿਟ ਜੂ, ਇੱਧਰੋਂ ਅਸੀਂ ਪੁੱਛੀ ਜਾਵਾਂਗੇ, ਤੁਸੀਂ ਬੋਲੀ ਜਾਇਓ, ਦੁਨੀਆ ਦਾ ਮੀਡੀਆ ਦੇਖ ਲੂ। ਨਾਲੇ ਪਤਾ ਇਹ ਇਹ ਤਾਂ ਦੇਖੋ ਇਹ ਇਹਦੇ 'ਚ ਕ੍ਰੈਡੀਬਿਲਟੀ ਪ੍ਰਧਾਨ ਮੰਤਰੀ ਦੀ ਆ, ਜੇ ਜਵਾਬ ਸਾਡੇ ਸਵਾਲਾਂ ਦੇ ਜਵਾਬ ਦੇ ਦੇਣ। ਦੇਸ਼ ਦੇ ਇਤਿਹਾਸ 'ਚ ਨਹੀਂ ਕਦੀ ਹੋਇਆ ਵੀ ਵਾਕਿਆ ਕਿਸੇ ਪ੍ਰਧਾਨ ਮੰਤਰੀ ਨੇ ਜਨਤਾ ਦੇ ਸਵਾਲਾਂ ਦੇ ਜਵਾਬ ਦਿੱਤੇ ਆ। ਕਰ ਲੈਣਾ ਫੈਸਲਾ।
ਜਦੋਂ ਲਾਸਟ ਵਿਜ਼ਿਟ ਹੋਈ ਸੀ ਪ੍ਰਾਈਮ ਮਿਨਿਸਟਰ ਦੀ, ਉਹ ਚੰਨੀ ਸਾਹਿਬ ਜਦੋਂ ਮੁੱਖ ਮੰਤਰੀ ਸੀ, ਉਦੋਂ ਉਹ ਕਹਿ ਕੇ ਵੀ ਗਏ ਸੀ ਕਿ ਚੰਨੀ ਸਾਹਿਬ ਤੋਂ ਕਹਿ ਕਹਿਣਾ ਕਿ ਮੈਂ ਉਸ ਤੋਂ ਬਚ ਕੇ ਆਇਆ।
ਨਹੀਂ, ਉਹ ਤਾਂ ਉਹਨਾਂ ਦੀ ਸਿਆਸਤ ਸੀਗੀ, ਐ ਨਹੀਂ ਕੋਈ ਰੌਲਾ। ਦੋਵਾਂ ਰੈਲੀਆਂ 'ਚ ਉਦੋਂ ਰੈਲੀਆਂ ਦਾ ਐਲਾਨ ਸੀ ਵੀ ਤੁਹਾਡੀ ਰੈਲੀ ਨਹੀਂ ਹੋਣ ਦੇਣੀ ਆਪਾਂ। ਨਹੀਂ ਦੇਖੋ, ਦੋ 'ਚ ਫਰਕ ਸੀਗਾ। ਉਹ 'ਚ ਸਾਡਾ ਐਲਾਨ ਸੀ ਵੀ ਰੈਲੀ ਨਹੀਂ ਹੋਣ ਦੇਣੀ, ਅਸੀਂ ਉਹਦਾ ਬਲੋਕਡ ਕੀਤਾ। ਉਹਨਾਂ ਕੋਲੇ ਬਹੁਤ ਅਫਸਰ, ਉਹ ਜਦੋਂ ਰੈਲੀ 'ਚ ਲੋਕ ਹੀ ਨਹੀਂ ਪਹੁੰਚੇ, ਲੋਕ ਤਾਂ ਗਏ ਨਹੀਂ, Punjab 'ਚ ਵਿਰੋਧ ਇੰਨਾ ਸੀ, ਠੀਕ ਆ। ਉਹ ਉਸ ਕਰਕੇ ਰੈਲੀ 'ਚ ਆਉਂਦੇ ਤਿੰਨ ਰੂਟ ਆ ਪ੍ਰਧਾਨ ਮੰਤਰੀ ਦੇ, ਐਂ ਤਾਂ ਨਹੀਂ ਕੋਈ ਰੋਕ ਸਕਦਾ। ਅਸੀਂ ਤਾਂ ਰੌਲਾ ਰੱਪਾ ਪਾ ਕੇ ਲੋਕਾਂ ਨੂੰ ਇਹ ਕਿਹਾ ਵੀ ਨਾ ਜਾਓ, ਉਹ ਕੁਰਸੀਆਂ ਵਿਹਲੀਆਂ ਸੀਗੀਆਂ। ਨਹੀਂ ਦੂਜਾ ਹੁਣ ਉਹ ਇਹ ਸਵਾਲ ਹੀ ਨਹੀਂ ਹੈਗਾ ਵੀ ਰੈਲੀ ਨਹੀਂ ਹੋਣ ਦੇਣੀ ਆਪਾਂ।
ਇਹ ਵੀ ਨਹੀਂ ਮਿਸਾਲੀ ਵੀ ਰੈਲੀ ਜਾ ਕੇ ਧੱਕੇ ਨਾਲ ਵੜਾਂਗੇ, ਇਹ ਵੀ ਤਾਂ ਐਲਾਨ ਨਹੀਂ। ਐਲਾਨ ਆ ਵੀ ਜਥਾ ਬਣਾ ਕੇ ਪੀਸਫੁਲੀ ਜਾ ਕੇ ਸਵਾਲ ਜਵਾਬ ਕਰਾਂਗੇ।
Punjab ਇੱਕ ਵਾਰ ਲੱਗਦਾ ਨਹੀਂ ਕਿ ਫਿਰ ਸਫ਼ਰ ਕਰ ਰਿਹਾ, ਭਾਵੇਂ ਕਿਸਾਨ ਮੂਵਮੈਂਟ ਦੇ ਦੌਰਾਨ ਹੋਵੇ ਜਾਂ Punjab ਦੇ ਵਿੱਚ ਕੁਝ ਕੁ ਹੋਰ ਧੜੇ ਹੈਗੇ ਨੇ ਜਿਹੜੇ ਆਪਣੇ ਤਰੀਕੇ ਦੀ ਸਿਆਸਤ ਕਰ ਰਹੇ, ਜਿਵੇਂ ਸਿੱਧਾ ਕਹਾਂ ਤਾਂ ਅੰਮ੍ਰਿਤਪਾਲ ਦਾ ਨਾਮ ਲੈ ਲਓ ਤੁਸੀਂ, ਫਿਰ ਨਹੀਂ ਇੱਕ ਵਾਰ ਲੱਗਦਾ ਕਿ Punjab ਸਫ਼ਰ ਦੇ ਰੂਟ ਦੇ ਉੱਪਰ ਹੈ?
ਦੇਖੋ, Punjab ਹੋਵੇ, ਇਹ 'ਚ ਕੋਈ ਤੁਹਾਡਾ ਵਾਜਬ, ਚਾਹੇ ਦੇਸ਼ ਹੋਵੇ, ਸਾਰੇ ਸਫ਼ਰ ਕਰ ਰਹੇ ਆ। ਲਟੇਰਾ ਰਾਜ ਦੇ ਵਿੱਚ ਸਾਰੇ ਸਫ਼ਰ ਕਰਦੇ ਹੁੰਦੇ ਆ। ਹਾਂ, ਕੋਈ ਕੀ ਕਰਦਾ ਉਹਨਾਂ ਦਾ ਅਸੀਂ ਆਪਣੇ ਜਵਾਬਦੇਹ ਹਾਂ ਵੀ ਸਾਡੇ ਕੋਈ ਅਜਿਹੇ ਮਨਸ਼ੇ ਨਹੀਂ ਹੈਗੇ ਵੀ ਅਸੀਂ ਵਿਅਕਤੀਗਤੀ ਤੌਰ ਤੇ ਕੁਝ ਚਾਹੁੰਦੇ ਹਾਂ, ਵਿਅਕਤੀਗਤੀ ਤੌਰ ਤੇ ਕੋਈ ਐਮ ਐਲ ਆ, ਐਮ ਪੀ ਜਾਂ ਕੁਝ ਬਣਨਾ ਚਾਹੁੰਦੇ। ਅਸੀਂ ਚਾਹੁੰਦੇ, ਅਸੀਂ ਵੀ ਕਿਸਾਨ ਹਾਂ, ਅਸੀਂ ਵੀ ਛੋਟੇ ਕਿਸਾਨਾਂ ਚੋਂ ਹਾਂ, ਵੀ ਜੇ ਕਿਸਾਨੀ ਦਾ ਸੰਕਟ ਹੱਲ ਹੁੰਦਾ ਤਾਂ ਸਾਡੇ ਘਰਾਂ ਦੇ ਵੀ ਹਾਲ ਚੰਗੇ ਹੋਣਗੇ।
ਪਾਵਰ 'ਚ ਨਹੀਂ ਹੱਲ ਹੁੰਦਾ? ਮੰਨ ਲਓ ਸਰਵਣ ਸਿੰਘ ਪੰਧੇਰ ਮਿਨਿਸਟਰ ਹੋਣ Punjab ਦੇ, ਸੀ ਐਮ ਹੋਣ, ਐਮ ਐਲ ਏ ਹੋਣ, ਐਮ ਪੀ ਹੋਣ, ਵਿਧਾਨ ਸਭਾ ਦੇ ਵਿੱਚ ਗੱਲ ਰੱਖਣ, ਤੇ ਪਾਵਰ ਦੇ ਵਿੱਚੋਂ ਨਹੀਂ ਹੱਲ ਨਿਕਲਦਾ?
ਨਹੀਂ, ਪਾਵਰ ਕਾਰਪੋਰੇਟਾਂ ਦੀ ਹੈ। ਪਾਵਰ ਦਾ ਸਾਰਾ ਏਜੰਡਾ ਵਿਸ਼ਵ ਵਪਾਰ ਸੰਸਥਾ ਦਾ ਵਾ, ਵਰਲਡ ਬੈਂਕ ਦਾ, ਠੀਕ ਆ। ਉਹ ਸਮਝੌਤੇ ਕਿਹੜਾ ਤੋੜੂਗਾ? ਠੀਕ ਆ ਜੀ। ਪਾਵਰ ਵਿੱਚ ਉਦੋਂ ਹੀ ਖੜਿਆ ਜਾਂਦਾ ਵਾ ਜਦੋਂ ਉਹਨਾਂ ਦਾ ਝੋਲੀ ਚੁੱਕ ਕੌਲੀ ਚੱਟ ਬਣਨਾ ਹੁੰਦਾ, ਉਦੋਂ ਹੀ। ਉਹ ਪ੍ਰਧਾਨ ਮੰਤਰੀ ਵੀ ਆਪ ਹੀ ਬਣਾਉਂਦੇ ਨੇ। ਸਾਨੂੰ ਭਰਮ ਆ ਵੀ ਅਸੀਂ ਚੁਣਦੇ ਚੁਣਦੇ ਤਾਂ ਬਾਈ ਕਾਰਪੋਰੇਟ ਨੇ, ਜਿਹਦੇ ਮਗਰ ਪੈਸਾ ਲਾ ਦਿੰਦੇ ਨੇ, ਜਿਹਦਾ ਪਰਸੈਪਸ਼ਨ ਬਣਾ ਦਿੰਦੇ, ਉਹ ਜਿੱਤ ਜਾਂਦਾ। ਇਹ ਤਾਂ ਭਰਮ ਆ ਅਸੀਂ ਅਸੀਂ ਦੇਸ਼ ਦਾ ਪ੍ਰਧਾਨ ਮੰਤਰੀ ਚੁਣਦੇ ਹਾਂ।
Modi ਸਾਹਿਬ ਅੰਬਾਨੀ ਅਡਾਨੀ ਦੇ ਖਿਲਾਫ ਵੀ ਬੋਲੇ ਨੇ ਤੇ ਵਿਦੇਸ਼ ਮੰਤਰੀ ਨੇ ਜੈ ਸ਼ੰਕਰ, ਉਹ ਅਮਰੀਕਾ ਦੇ ਖਿਲਾਫ ਵੀ ਬੋਲੇ ਨੇ ਕਿ ਵਰਚਸਵ ਖਤਮ ਹੋ ਰਿਹਾ ਅਮਰੀਕਾ ਦਾ, ਵਿਦੇਸ਼ੀ ਜਿਹੜੀ ਤਾਕਤਾਂ ਨੇ ਉਹ BJP ਦੇ ਖਿਲਾਫ ਹੋ ਗਈਆਂ ਨੇ। ਇਹਨਾਂ ਤੋਂ ਕੀ ਸੰਕੇਤ ਨੇ?
ਨਹੀਂ, ਪ੍ਰਧਾਨ ਮੰਤਰੀ ਜੀ ਬੋਲੇ ਨਹੀਂ ਹੈ, ਬੁਲਾਤੇ ਪੰਜ ਸਾਲ ਦਸ ਸਾਲਾਂ 'ਚ ਕੋਈ ਨਹੀਂ ਕਦੀ ਬੋਲੇ, ਬੋਲੇ ਹੀ ਨਹੀਂ ਜੀ। ਉਹਨਾਂ ਦੀ ਸਰਕਾਰ ਤਾਂ ਕਹਿੰਦੀ ਸੀ ਵੀ ਅਡਾਨੀ ਦੇਸ਼ ਆ, ਅਡਾਨੀ ਦੇ ਖਿਲਾਫ ਕੋਈ ਬੋਲਦਾ, ਕਹਿੰਦੇ ਦੇਸ਼ ਕੇ ਖਿਲਾਫ ਬੋਲਦੀ ਆ। ਹੁਣ ਹੁਣ ਅਸਲ ਵਿੱਚ ਥੱਲੇ ਜਿਹੜਾ ਸੇਕ ਬਹੁਤ ਲੱਗ ਰਿਹਾ, ਇਹ ਅੰਦੋਲਨ ਦੀ ਦੇਣ ਆ, ਬੋਲੇ ਨਹੀਂ, ਬੁਲਾ ਦਿੱਤਾ ਬਸ।
ਜਿਵੇਂ ਹੁਣ ਦੇਖੋ, ਤੁਸੀਂ ਦੇਖੋ ਕਿ ਸਟਾਕ ਮਾਰਕੀਟ ਦੇ ਵਿੱਚ ਜਿਹੜੇ ਅਡਾਨੀ ਦੇ ਸ਼ੇਅਰ ਸੀ, ਹਿੰਡਨਬਰਗ ਦੀ ਰਿਪੋਰਟ ਤੋਂ ਬਾਅਦ ਉਹ ਧੜੰਮ ਕਰਕੇ ਥੱਲੇ ਡਿੱਗ ਪਏ ਸੀ। ਪ੍ਰਾਈਮ ਮਿਨਿਸਟਰ ਐਨ ਡੀ ਟੀ ਵੀ ਨੂੰ ਇੰਟਰਵਿਊ ਦਿੰਦੇ ਹੋਏ ਅੱਜ ਤੋਂ ਪੰਜ ਦਿਨ ਪਹਿਲਾਂ ਕਹਿੰਦੇ ਨੇ ਕਿ ਚਾਰ ਜੂਨ ਤੋਂ ਬਾਅਦ ਸਟਾਕ ਮਾਰਕੀਟ ਇੱਕ ਵੱਡਾ ਆਪਣਾ ਰਿਕਾਰਡ ਬਣਾਊਗੀ। ਆਹੀ ਗੱਲ ਅਮਿਤ SHah ਕਹਿੰਦੇ ਨੇ ਤੇ ਆਹੀ ਗੱਲ ਪ੍ਰਸ਼ਾਂਤ ਕਿਸ਼ੋਰ ਨੇ ਕਹੀ ਹੈ ਕਿ ਚਾਰ ਜੂਨ ਤੋਂ ਬਾਅਦ ਸਟਾਕ ਮਾਰਕੀਟ ਇੱਕ ਵੱਡਾ ਆਪਣਾ ਰਿਕਾਰਡ ਬਣਾਊਗੀ। ਉਹਦਾ ਸਿੱਧਾ ਮਤਲਬ ਹੈ ਕਿ BJP ਸਰਕਾਰ ਆ ਆ ਰਹੀ ਹੈ ਤੇ ਜਿਹੜਾ ਅਡਾਨੀ ਦਾ ਬਿਜ਼ਨਸ ਸੀ, ਭਾਵੇਂ ਅਡਾਨੀ ਗ੍ਰੀਨ ਗ੍ਰੀਨ ਐਨਰਜੀ ਹੋ ਗਈ, ਅਡਾਨੀ ਪੋਰਟ ਹੋ ਗਿਆ, ਅਡਾਨੀ ਉਹਨਾਂ ਦੇ ਹੋਰ ਪਾਵਰ ਪਲਾਂਟ ਹੋ ਗਏ, ਜਾਂ ਅਡਾਨੀ ਵਿਲਮਾਰ ਜਿਹੜੇ ਉਹਨਾਂ ਦੇ ਪ੍ਰੋਜੈਕਟ ਨੇ ਗੁੱਡਸ ਸਪਲਾਈ ਕਰਦੇ ਨੇ ਉਹ, ਜਾਂ ਉਹ ਹੋ ਗਏ, ਉਹਨਾਂ ਦੇ ਵਿੱਚ ਡਬਲ ਵਾਧਾ ਹੋ ਗਿਆ।
ਦੇਖੋ, ਇਹ ਤਾਂ ਸੱਚਾਈ ਆ ਵੀ ਕਾਰਪੋਰੇਟ ਨੂੰ ਦੇਸ਼ ਲਟਾਇਆ ਵਾ।
ਕੌਣ ਆਉਂਦਾ ਕੌਣ ਨਹੀਂ ਆਉਂਦਾ ਇਹ ਫਰਕ ਨਹੀਂ ਪੈਂਦਾ, ਜਿਹੜਾ ਮਰਜ਼ੀ ਆ ਜੇ। ਸ਼ੇਅਰ ਬਾਜ਼ਾਰ ਨੇ ਵਧਣਾ ਵਾ, ਕਿਉਂਕਿ ਸ਼ੇਅਰ ਬਾਜ਼ਾਰ ਵਾਲਿਆਂ ਦੀ ਸਰਕਾਰ ਆਉਣੀ, ਜਿਹੜੀ ਮਰਜ਼ੀ ਆ ਜੇ। ਸ਼ੇਅਰ ਬਾਜ਼ਾਰ ਵਾਲੇ ਹੀ ਸਰਕਾਰਾਂ ਚਲਾਉਂਦੇ ਹੈਗੇ, ਸਾਨੂੰ ਉੱਤੇ ਕੋਈ ਭਰਮ ਤਾਂ ਹੈ ਨਹੀਂਗਾ ਵੀ ਸਾਨੂੰ ਕਦੇ ਭੁਲੇਖਾ ਹੈਗਾ। ਹਰ ਪ੍ਰਧਾਨ ਮੰਤਰੀ ਦੇ ਗ੍ਰਹਿ ਮੰਤਰੀ ਦੇ ਬਿਆਨਾਂ ਤੇ ਸਾਨੂੰ ਯਕੀਨ ਨਹੀਂ ਹੈਗਾ, ਉਹ ਪਤਾ ਹੀ ਨਹੀਂ ਲੱਗਦਾ। ਕਦੀ ਕਹਿੰਦੇ ਨੇ ਵੀ ਜੇ ਤੁਸੀਂ ਦੂਜਿਆਂ ਦੀ ਸਰਕਾਰ ਬਣਾਤੀ ਤਾਂ ਜੀ ਇਕੱਲੇ ਇਕੱਲੇ ਇੱਕ ਇੱਕ ਸਾਲ ਰਾਜ ਕਰਨਗੇ ਜੀ, ਜੇ ਇਹਨਾਂ ਦੀ ਸਰਕਾਰ ਆ ਗਈ ਤੁਹਾਡੇ ਮੰਗਲ ਸੂਤਰ ਲਾਹ ਕੇ, ਵੀ ਜਦੋਂ ਤੁਹਾਡੀ ਚਾਰ ਸੌ ਦੀ ਪੱਕੀ ਰਜਿਸਟਰੀ ਹੋਈ ਆ ਤੁਹਾਨੂੰ ਖਤਰਾ ਕੀ ਆ? ਠੀਕ ਆ। ਤਾਂ ਹੁਣ ਉਹਨਾਂ ਦੇ ਜਿਹੜੇ ਬਿਆਨਾਂ ਦੀ ਕੋਈ ਕ੍ਰੈਡੀਬਿਲਟੀ ਰਹਿ ਨਹੀਂ ਗਈ, ਇਸ ਕਰਕੇ ਉਹਨਾਂ ਦੇ ਬਿਆਨ ਤੇ ਬਾਹਲੀ ਡਿਬੇਟ ਬਾਹਲੀ ਚੰਗੀ ਨਹੀਂ ਹੈ।
ਪੰਧੇਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਦੇ ਲਈ ਜੀ। ਸੋ ਦੋਸਤੋ, ਮੇਰੇ ਨਾਲ ਸਰਵਣ ਸਿੰਘ ਪੰਧੇਰ ਸਾਹਿਬ ਜੁੜੇ ਹੋਏ ਸੀ।